ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਜਿਹੜਾ ਕਹਿੰਦਾ ਸੀ ਕਿ ਮੈਂ ਗੁਲਾਮ ਹਾਂ, ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਉਸ ਨੇ ਐਮਪੀ ਦੀ ਕਸਮ ਹਿੰਦੁਸਤਾਨ ਦੇ ਸੰਵਿਧਾਨ ਦੇ ਅੰਦਰ ਹੀ ਰਹਿ ਕੇ ਚੁੱਕੀ ਹੈ, ਤਿਰੰਗੇ ਦੇ ਹੇਠਾਂ ਕਸਮ ਚੁੱਕੀ ਹੈ। ਭੀੜਾਂ ਨੂੰ ਪਿੱਛੇ ਲਾ ਕੇ ਕਹਿੰਦਾ ਸੀ ਕਿ ਮੈਂ ਹਿੰਦੁਸਤਾਨ ਦੇ ਕਾਨੂੰਨ ਨੂੰ ਨਹੀਂ ਮੰਨਦਾ, ਤੇ ਹੁਣ ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਰਹਿ ਕੇ ਹੀ ਉਸਨੇ ਐਮਪੀ ਦੀ ਕਸਮ ਚੁੱਕ ਲਈ ਹੈ। ਤੇ ਉਸ ਦੀ ਮਾਤਾ ਦੇ ਬਿਆਨ ਆਏ ਨੇ ਕਿ ਕੋਈ ਕੁਛ ਵੀ ਕਹੀ ਜਾਏ, ਅਸੀਂ ਖਾਲਿਸਤਾਨ ਸਮਰਥਕ ਨਹੀਂ, ਨਾ ਅੰਮ੍ਰਿਤਪਾਲ ਖਾਲਿਸਤਾਨ ਦਾ ਸਮਰਥਕ ਹੈ। ਉਸਨੇ ਕਿਹਾ ਕਿ ਅੰਮ੍ਰਿਤਪਾਲ ਨੇ ਸੰਵਿਧਾਨ ਦੇ ਵਿੱਚ ਹੀ ਰਹਿ ਕੇ ਕਸਮ ਚੁੱਕੀ ਹੈ ਤੇ ਸੰਵਿਧਾਨ ਦੇ ਅੰਦਰ ਹੀ ਰਹਿ ਕੇ, ਹਿੰਦੁਸਤਾਨ ਦੇ ਅੰਦਰ ਹੀ ਰਹਿ ਕੇ ਉਹ ਕੰਮ ਕਰੇਗਾ। ਪਹਿਲਾਂ ਸੁਣਦੇ ਹਾਂ ਉਹਨਾਂ ਦੀ ਮਾਤਾ ਦੇ ਇਹ ਬਿਆਨ।
ਉਹ ਚੀਜ਼ ਕਿੱਦਾਂ
ਖਾਲਿਸਤਾਨੀ ਸਮਰਥਕ ਕਿਹਾ ਜਾਂਦਾ ਹੈ ਕਈ ਵਾਰੀ, ਇੱਥੋਂ ਤੱਕ ਕਿ ਅੱਤਵਾਦ ਦਾ ਨਾਮ ਜਿਹੜਾ ਜੋੜਿਆ ਜਾਂਦਾ ਹੈ।
ਵੀ ਪੰਜਾਬ ਨੂੰ ਬਹੁਤ ਵੱਡਾ ਖਤਰਾ ਹੈ।
ਉਹ ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਕੋਈ ਖਾਲਿਸਤਾਨ ਖਾਲਿਸਤਾਨੀ ਸਮਰਥਕ ਹੋ ਜਾਂਦਾ ਬੰਦਾ? ਉਹ ਤੇ ਉਹ ਤੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਹੈ।
ਹੁਣ ਤੇ ਇਹਨਾਂ ਨੂੰ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਹੁਣ ਤਾਂ ਸੰਵਿਧਾਨ ਦੇ, ਜਦੋਂ ਸੰਵਿਧਾਨ ਦੀ ਸਹੁੰ ਚੁੱਕੀ ਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਆ, ਤੇ ਫਿਰ ਇਹੋ ਜਿਹੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ ਇਹ।
ਹਾਂਜੀ, ਕਿਵੇਂ ਇਹ ਲੋਕ ਮੁੱਕਰ ਜਾਂਦੇ ਨੇ। ਇਹ ਪਹਿਲਾਂ ਕਹਿੰਦੇ ਸਨ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਗੁਲਾਮ ਹਾਂ, ਅਸੀਂ ਖਾਲਸਾ ਰਾਜ ਕਾਇਮ ਕਰਾਂਗੇ, ਤੇ ਅੱਜ ਹੁਣ ਇਹ ਆਪਣੀਆਂ ਕਹੀਆਂ ਹੋਈਆਂ ਗੱਲਾਂ ਤੋਂ ਹੀ ਮੁੱਕਰ ਗਏ ਨੇ। ਇਹ ਹੈ ਸਵਾਰਥੀ ਜਿਹੜਾ ਲੋਕ ਲੋਕ ਹੁੰਦੇ ਨਾ ਸਵਾਰਥੀ, ਜਿਹੜਾ ਸਵਾਰਥੀ ਬੰਦਾ ਹੁੰਦਾ ਉਹ ਕਿਸੇ ਦਾ ਵੀ ਮਿੱਤ ਨਹੀਂ ਹੁੰਦਾ। ਉਹਨੇ ਆਪਣਾ ਮਤਲਬ ਕੱਢਣਾ ਹੁੰਦਾ, ਉਹ ਭੀੜਾਂ ਨੂੰ ਪਿੱਛੇ ਲਾਉਂਦਾ, ਉਹ ਭੀੜਾਂ ਉਨੇ ਚਿਰ ਪਿੱਛੇ ਲਾਈ ਰੱਖਦਾ ਜਿੰਨੇ ਚਿਰ ਉਹਦਾ ਮਤਲਬ ਨਹੀਂ ਨਿਕਲਦਾ। ਜਦੋਂ ਉਸਦਾ ਮਤਲਬ ਨਿਕਲ ਜਾਂਦਾ ਤੇ ਫਿਰ ਜਿਹੜੇ ਉਹਨਾਂ ਸ਼ਬਦ ਪਹਿਲਾਂ ਕਹੇ ਹੁੰਦੇ ਸੀ ਉਹਨਾਂ ਤੋਂ ਮੁੱਕਰ ਜਾਂਦੇ ਨੇ, ਕਿਉਂਕਿ ਸਵਾਰਥੀ ਬੰਦਾ ਜਿਹੜਾ ਲੋਭੀ ਹੁੰਦਾ, ਲਾਲਚੀ ਹੁੰਦਾ, ਉਸ ਨੂੰ ਆਪਣੇ ਸਵਾਰਥ ਦਾ ਬਸ ਉਸ ਨੂੰ ਆਪਣੇ ਸਵਾਰਥ ਤੱਕ ਮਤਲਬ ਹੈ, ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਸਵਾਰਥੀ ਹੁੰਦਾ। ਸਵਾਰਥੀ ਬੰਦਾ ਕਿਸੇ ਦਾ ਮਿੱਤ ਨਹੀਂ, ਉਹ ਜੋ ਗੱਲਾਂ ਕਹਿੰਦਾ ਉਹ ਪਲਟੀ ਮਾਰ ਜਾਂਦਾ ਹੈ। ਜਿਵੇਂ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਉਸਦੇ ਪਰਿਵਾਰ ਨੇ ਪਲਟੀ ਮਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।